ਫਿਰੋਜ਼ਪੁਰ ਦੇ ਵਿੱਚ ਹੋਇਆ ਟ੍ਰਿਪਲ ਮਰਡਰ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਮਾਮਲਾ ਸੀਗਾ। ਇਸ ਤੋਂ ਬਾਅਦ ਪੁਲਿਸ ਨੂੰ ਸਫਲਤਾ ਹਾਸਲ ਹੁੰਦੀ ਹੈ। ਪੰਜਾਬ ਤੋਂ ਜਿਹੜੇ ਦੋਸ਼ੀ ਭੱਜ ਕੇ ਮਹਾਰਾਸ਼ਟਰ ਜਾਂਦੇ ਨੇ, ਉਹਨਾਂ ਨੂੰ ਉੱਥੋਂ ਕਾਬੂ ਕਰ ਲਿਆ ਜਾਂਦਾ ਹੈ। ਸਾਡੇ ਨਾਲ SSP Firozpur ਮੈਡਮ ਸੋਮਾ ਮਿਸ਼ਰਾ ਨੇ। ਮੈਮ, ਇੱਕ ਵਾਰ ਓਵਰਵਿਊ ਦੱਸ ਦਿਓ ਵੀ ਅਸਲ ਦੇ ਵਿੱਚ ਉੱਥੇ ਹੋਇਆ ਕੀ ਸੀ ਔਰ ਤੁਸੀਂ ਜਿਹੜੇ ਕਾਬੂ ਕੀਤੇ ਦੋਸ਼ੀ, ਕਿਵੇਂ ਕਾਬੂ ਕੀਤੇ ਸਾਰੇ?
ਜੀ, ਮਿਤੀ 3 ਸਤੰਬਰ 2024 ਨੂੰ ਫਿਰੋਜ਼ਪੁਰ ਦੇ ਕੰਬੋਜ ਨਗਰ ਇਲਾਕੇ ਦੇ ਵਿੱਚ 6 ਅਨਨੋਨ ਅਸੇਲੈਂਟਸ ਨੇ ਗਾੜੀ ਦੇ ਉੱਪਰ ਫਾਇਰ ਕੀਤਾ ਸੀਗਾ। ਗਾੜੀ ਦੇ ਅੰਦਰ ਜਿਹੜੇ ਵਿਕਟਮ ਮੌਜੂਦ ਸੀਗੇ, ਦਲਜੀਤ ਸਿੰਘ, ਉਹ ਇਹਨਾਂ ਦੇ ਦਿਲਦੀਪ ਸਿੰਘ, ਉਹ ਇਹਨਾਂ ਦੇ ਟਾਰਗੇਟ ਸੀਗੇ ਤੇ ਉਹਨਾਂ ਦੇ ਨਾਲ ਅਨਫੋਰਚੂਨੇਟਲੀ ਉਹਨਾਂ ਦੇ ਕਜ਼ਨ, ਸਿਸਟਰ, ਬ੍ਰਦਰ ਤੇ ਦੋ ਦੋਸਤ ਵੀ ਮੌਜੂਦ ਸੀਗੇ। ਟੋਟਲ 3 ਲੋਗੋਂ ਦਾ ਇਹਦੇ ਵਿੱਚ ਮਰਡਰ ਹੋਇਆ ਸੀ ਤੇ ਦੋ ਕਾਫੀ ਕ੍ਰਿਟੀਕਲੀ ਇੰਜਰਡ। ਤੇ ਇਸ ਤੋਂ ਬਾਅਦ ਇਮੀਡੀਏਟਲੀ ਮਾਨਯੋਗ ਪੰਜਾਬ ਪੁਲਿਸ ਦੇ ਹਿਦਾਇਤ ਅਨੁਸਾਰ ਸਾਡੀ ਟੀਮੇਂ ਬਣਾਈ ਗਈ ਸੀਗੀ। ਕਾਊਂਟਰ ਇੰਟੈਲੀਜੈਂਸ, AGTF ਦੇ ਜਿਹੜੇ ਅਧਿਕਾਰੀ ਹੈ ਤੇ ਲੋਕਲ ਫਿਰੋਜ਼ਪੁਰ ਦੀ ਪੁਲਿਸ, ਇਮੀਡੀਏਟਲੀ ਜਿਹੜੇ human input, technical input, CCTV cameras, ਉਨ ਸਾਰਿਆਂ ਨੂੰ ਲੈ ਕੇ ਸਭ ਤੋਂ ਪਹਿਲੇ ਅਸੀਂ ਇਨ 6 ਬੰਦੋਂ ਨੂੰ ਆਇਡੈਂਟੀਫਾਈ ਕੀਤਾ। ਆਇਡੈਂਟੀਫਿਕੇਸ਼ਨ ਤੋਂ ਬਾਅਦ ਵੱਖ-ਵੱਖ ਥਾਵਾਂ 'ਚ ਰੇਡ ਕਰਕੇ ਇਹਨਾਂ ਦੇ ਇਨਪੁਟ ਕਲੈਕਟ ਕੀਤੇ ਗਏ ਐਂਡ ਉਨ ਸਾਰਿਆਂ ਨੂੰ ਐਕਸ਼ਨ ਲੈਂਦੇ ਹੋਏ we are very happy to reveal ਕਿ ਟੋਟਲ 7 ਲੋਕ ਅਸੀਂ ਅਰੈਸਟ ਕਰ ਚੁੱਕੇ ਨੇ। ਜੋ ਸਭ ਤੋਂ ਪਹਿਲਾ ਅਰੈਸਟ ਹੁਆ, ਉਹ 6 ਸਤੰਬਰ ਨੂੰ ਹੁਆ। ਉਹਦੇ ਵਿੱਚ ਦਲਜੀਤ ਸਿੰਘ ਜਿਹੜਾ ਹੈਗਾ, ਉਹ ਫਿਰੋਜ਼ਪੁਰ ਦਾ ਰਹਿਣੇ ਵਾਲਾ ਹੈ। ਉਹਨੂੰ ਕਾਊਂਟਰ ਇੰਟ ਨੇ ਰਾਉਂਡ ਅਪ ਕੀਤਾ। ਉਹ ਇਹਨਾਂ ਦੀ ਰੇਕੀ ਕਰਦਾ ਸੀਗਾ ਤੇ ਜਿਹੜੇ ਜੋ ਵਿਕਟਮ ਹੈਗੇ ਕਿ ਉਹ ਕਹਾਂ ਜਾਂਦੇ, ਕੀ ਕਰਦੇ, ਇਹ ਸਾਰੀ ਕੁਝ ਉਹ ਖਬਰ ਜਿਹੜੇ ਮੇਨ ਸ਼ੂਟਰ ਸੀ ਉਹਨੂੰ ਦਿੰਦਾ ਸੀ। ਇਸ ਤੋਂ ਇਲਾਵਾ ਜੋ AGTF ਦੀ ਟੀਮ ਹੈ, ਉਹਨਾਂ ਨੇ ਬਹੁਤ ਹੀ ਸਕਸੈਸਫੁਲੀ ਮਹਾਰਾਸ਼ਟਰ ਪੁਲਿਸ ਦੇ ਨਾਲ ਮਿਲਕਰ ਔਰੰਗਾਬਾਦ ਦੇ ਕੋਲ ਜਿਹੜੇ ਬਾਕੀ 6 ਆਰੋਪੀ ਹੈ, ਉਹਨਾਂ ਨੂੰ ਡਿਟੇਨ ਕੀਤਾ ਤੇ ਹੁਣ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ 'ਚ ਇੱਥੇ ਲਾਇਆ ਜਾ ਰਿਹਾ ਹੈ ਔਰ ਅਸੀਂ ਉਹਨੂੰ ਕੋਰਟ 'ਚ ਪੇਸ਼ ਕਰਾਂਗੇ।
ਇਹਦੇ ਵਿੱਚ ਮੈਡਮ, ਜਦੋਂ ਇਹ ਸਾਰਾ ਕੁਝ ਹੋਇਆ, ਵਾਰਦਾਤ ਹੁੰਦੀ ਹੈ, ਤੁਸੀਂ ਇਹਨੂੰ ਕਿਹੜੇ ਐਂਗਲ ਤੋਂ ਜ਼ਿਆਦਾ ਦੇਖਣਾ, ਜਿਵੇਂ ਇਹਨੂੰ ਸੁਪਾਰੀ ਕਿਲਿੰਗ, ਕੰਟਰੈਕਟ ਕਿਲਿੰਗ ਦੇ ਨਾਮ ਤੋਂ ਦੇਖਿਆ ਜਾਂ ਫਿਰ ਪੁਰਾਣੀ ਰੰਜਿਸ਼ ਦੇ ਹਿਸਾਬ ਦੇ ਨਾਲ ਜਿਵੇਂ ਦੇਖਿਆ?
ਨਹੀਂ, ਦੇਖੀਏ, ਜਿਵੇਂ ਸਾਨੂੰ ਮੁੱਢਲੀ ਤਫਤੀਸ਼ ਦੇ ਵਿੱਚ ਪਤਾ ਚਲਾ ਹੈ ਕਿ ਇਹ ਸਾਰੇ ਇੱਕ ਹੀ ਏਰੀਆ ਦੇ ਆਸ-ਪਾਸ ਰਹਿੰਦੇ ਸੀਗੇ। ਕੰਬੋਜ ਨਗਰ ਦੇ ਜ਼ਿਆਦਾਤਰ ਅਕਿਊਜ਼ ਵੀ ਸੀਗੇ ਤੇ ਵਿਕਟਮ ਵੀ ਵਹੀਂ ਦਾ ਰਹਿਣ ਵਾਲਾ ਸੀਗਾ ਤੇ ਇਹਨਾਂ ਦੀ ਜਿਹੜੀ ਪਰਸਨਲ ਐਨਮਿਟੀ ਸੀਗੀ, ਉਹ ਪੁਰਾਣੀ ਚਲੀ ਆ ਰਹੀ ਸੀਗੀ ਤੇ ਉਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਇਹਨੇ ਇਹਨਾਂ ਨੂੰ ਟਾਰਗੇਟ ਕੀਤਾ ਹੈ। ਹਾਲਾਂਕਿ if any other angle comes into the forefront, ਅਸੀਂ ਉਹਨੂੰ ਵੀ ਜ਼ਰੂਰ ਵੈਰੀਫਾਈ ਕਰਾਂਗੇ ਜੀ।
ਇਹਦੇ ਵਿੱਚ ਜਿਹੜੇ ਮਤਲਬ ਸਾਰੇ ਆਪਸ ਵਿੱਚ ਜਾਣਦੇ ਸੀ ਇੱਕ ਦੂਜੇ ਨੂੰ, ਔਰ ਜਿਹੜੀ ਪੁਰਾਣੀ ਰੰਜਿਸ਼ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਰੰਜਿਸ਼ ਸੀਗੀ ਪੁਰਾਣੀ ਇਹਨਾਂ ਦੀ?
ਜਿਹੜਾ ਵਿਕਟਮ ਹੈਗਾ, ਵਿਕਟਮ ਦੇ ਉੱਪਰ ਵੀ ਦੋ ਪੁਰਾਣੇ ਮੁਕੱਦਮੇ ਦਰਜ ਹੈ, ਦੋਨੋਂ ਮਰਡਰ ਦੇ ਹੈਗੇ। ਇਹਨਾਂ ਦਾ ਵੀ ਇੱਕ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਤੇ ਪਿਛੋਕੜ ਹੈ ਤੇ ਜਿਹੜੇ ਅਕਿਊਜ਼ ਵੀ ਸੀਗੇ ਸਾਡੇ, ਉਹਨਾਂ ਦੇ ਵੀ ਕ੍ਰਿਮੀਨਲ ਬੈਕਗ੍ਰਾਉਂਡ ਰਹੇ ਹੈ ਤੇ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦੇ ਹਾਲ ਫਿਲਹਾਲ ਵੀ ਪੁਰਾਣਾ ਮਈ ਦੇ ਦੌਰਾਨ ਵੀ ਇਹਨਾਂ ਦੇ ਵਿਚਕਾਰ ਲੜਾਈ ਹੋਈ ਸੀਗੀ ਤੇ ਇੱਕ ਦੂਜੇ ਨੂੰ ਇਹ ਟਾਰਗੇਟ ਕਰਦੇ ਸੀਗੇ। ਹਾਲਾਂਕਿ ਇੰਨੇ ਵੱਡੇ ਸਕੇਲ 'ਚ ਫਾਇਰ ਕਰਕੇ ਇਹ ਕਰਨ ਦੀ ਪਹਿਲੀ ਵਾਰਦਾਤ ਹੈ ਤੇ ਡੈਫੀਨਿਟਲੀ ਜਿਹੜੇ ਤੁਸੀਂ ਕਹਿ ਰਹੇ ਹੋ ਔਰ ਕੋਈ ਐਂਗਲ ਹੈਗਾ, ਇਸ ਨੂੰ ਅਸੀਂ ਦੇਖ ਰਹੇ ਹਾਂ। ਐਜ਼ ਆਫ now total 7 ਬੰਦੇ ਆਲਰੇਡੀ ਅਰੈਸਟ ਕੀਤੇ ਜਾ ਚੁੱਕੇ ਹੈ ਤੇ ਬਾਕੀ ਜੋ ਵੀ ਐਂਗਲਸ ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਸਾਰਾ ਕਤਲकांਡ ਦੇ ਵਿੱਚ ਲੌਜਿਸਟਿਕ ਸਪੋਰਟ ਜਿਵੇਂ ਮੰਨ ਲਈਏ, ਜਾਂ ਇਹ ਆਪਣਾ ਇੱਕ ਨਾਮ ਬਣਾਉਣਾ ਚਾਹੁੰਦੇ ਸੀਗੇ ਜਿਹੜੇ ਲੋਕ ਉੱਥੋਂ ਹੀ ਅਰੈਸਟ ਲਏ ਸੀ 6 ਜਣੇ?
ਨਹੀਂ, ਦੇਖੀਏ, ਅਸੀਂ ਕੋਈ ਵੀ ਤਰ੍ਹਾਂ ਦਾ ਗੈਸ ਵਰਕ ਨਹੀਂ ਕਰ ਰਹੇ। ਸਾਡੇ ਲਈ ਕਾਫੀ ਇੰਪੋਰਟੈਂਟ ਕੇਸ ਨੇ, ਤੋ ਜੋ ਵੀ ਤੱਥ ਸਾਹਮਣੇ ਆਏਂਗੇ, we'll definitely act on factual details। ਜਿਵੇਂ ਤੁਸੀਂ ਪੁੱਛ ਰਹੇ ਹੋ, ਅਗਰ ਇਦਾਂ ਦਾ ਕੋਈ ਵੀ ਤੱਥ ਸਾਹਮਣੇ ਆਏਗਾ ਤਾਂ ਡੈਫੀਨਿਟਲੀ ਉਹਦੇ ਉੱਪਰ ਅਸੀਂ ਐਕਸ਼ਨ ਲੈਂਗੇ।
ਆਖਰੀ ਸਵਾਲ ਹੈ ਵੀ ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ ਔਰ ਦੂਸਰੇ ਪਾਸੇ ਇਹਨਾਂ ਦਾ ਏਜ ਫੈਕਟਰ ਕੀ ਹੈ ਸਾਰਿਆਂ ਦਾ?
ਇਹ ਸਾਰੇ ਜਿਹੜਾ ਵਿਕਟਮ ਸੀਗਾ ਉਹ 32 ਸਾਲ ਦਾ ਸੀਗਾ ਤੇ ਬਾਕੀ ਜਿਹੜੇ ਹੈਗੇ ਇਹ ਸਾਰੇ 35 ਦੇ ਥੱਲੇ ਥੱਲੇ ਹੈਗੇ ਜ਼ਿਆਦਾਤਰ। ਡੈਫੀਨਿਟਲੀ ਜੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਵਿੱਚ ਜਿਹੜਾ ਰਵਿੰਦਰ ਸਿੰਘ ਹੈਗਾ ਰਵੀ, ਉਹਦੇ ਉੱਪਰ ਟੋਟਲ 8 ਮੁਕੱਦਮੇ ਦਰਜ ਹੈ। ਦਲੇਰ ਸਿੰਘ ਦੇ ਉੱਪਰ 3 ਮੁਕੱਦਮੇ ਦਰਜ ਹੈ, ਅਕਸ਼ੇ ਦੇ ਉੱਪਰ 1 ਤੇ ਜਿਹੜਾ ਗੁਰਪ੍ਰੀਤ ਸਿੰਘ ਇਲਿਆਸ ਗੋਪੀ ਹੈ ਜੋ ਤਰਨ ਤਾਰਨ ਦਾ ਰਹਿਣੇ ਵਾਲਾ ਹੈ, ਬਾਕੀ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਉਹਨਾਂ ਦੇ ਉੱਪਰ 5 ਮੁਕੱਦਮੇ ਦਰਜ ਹੈ। ਇਹ ਵੱਖ-ਵੱਖ ਨੇਚਰ ਦੇ ਹੈਗੇ, ਕੋਈ ਚੋਰੀ ਦੇ, ਚਕਾਰੀ ਦੇ, NDPS ਦੇ ਹੈਗੇ ਤੇ ਕੁਝ ਅਟੈਂਪਟ ਟੂ ਮਰਡਰ ਦੇ ਵੀ ਹੈਗੇ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਦੱਸੇ ਵੀ 3 ਤਰੀਕ ਤੱਕ ਮਾਮਲਾ ਜਿਹੜਾ ਇੱਕ ਹਫ਼ਤੇ ਦੇ ਵਿੱਚ ਲਗਭਗ ਸੁਲਝਾ ਦਿੱਤਾ ਗਿਆ। SSP Firozpur ਸਾਡੇ ਨਾਲ ਸੀ, ਤਮਾਮ ਗੱਲਾਂ ਦੇ ਉੱਪਰ ਜਿਹੜੀ ਗੱਲਬਾਤ ਜਿਹੜੀ ਹੈਗੀ ਉਹ ਚਰਚਾ ਵੀ ਹੋਈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।